ਇਹ ਤਸਵੀਰ ਹੈ Jaito ਕੋਲ ਪਿੰਡ ਸੁਰਕੜੀ ਦੇ ਪੰਜਾਬੀ ਨੌਜਵਾਨ ਜਤਿੰਦਰ ਬਰਾੜ ਦੀ, ਜਿਸ ਨੂੰ Australia ਗਏ ਛੇ ਸਾਲ ਹੋ ਗਏ ਸਨ, ਪਰ Australia ਦਰਦਨਾਕ ਸੜਕ ਹਾਦਸੇ 'ਚ ਉਸ ਦੀ ਮੌਤ ਹੋ ਗਈ। ਤੇ ਰੱਬ ਦਾ ਭਾਣਾ ਦੇਖੋ, ਇਸੇ ਮਹੀਨੇ ਛੱਬੀ ਜਨਵਰੀ ਨੂੰ ਜਤਿੰਦਰ ਨੇ ਵਿਆਹ ਕਰਵਾਉਣ ਲਈ ਪੰਜਾਬ ਆਉਣਾ ਸੀ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਸੀਸੀਟੀਵੀ ਵੀਡੀਓ ਜਤਿੰਦਰ ਦੀ ਮੌਤ ਤੋਂ ਪਹਿਲਾਂ ਦੀ ਹੈ। ਮਿਹਨਤ ਕਰਦਾ Australia ਗੱਡੀ 'ਚ ਸਮਾਨ ਲੋਡ ਕਰਦਾ ਇਹ ਨੌਜਵਾਨ ਜਤਿੰਦਰ ਹੈ। ਤੇ ਜਦੋਂ ਜਤਿੰਦਰ ਆਪਣਾ ਕੰਮ ਕਰਕੇ ਸੜਕ ਤੇ ਉਤਰਿਆ ਤਾਂ ਉੱਥੇ ਆ ਰਹੀ ਤੇਜ਼ ਰਫ਼ਤਾਰ ਗੱਡੀ ਨੇ ਇਸ ਨੌਜਵਾਨ ਨੂੰ ਟੱਕਰ ਮਾਰ ਦਿੱਤੀ। ਉਹ ਗੱਡੀ ਚੋਰੀ ਦੀ ਸੀ ਤੇ ਇੱਕ ਮਹਿਲਾ ਚਲਾ ਰਹੀ ਸੀ, ਜਿਸ ਦੇ ਪਿੱਛੇ ਪੁਲਿਸ ਪਈ ਹੋਈ ਸੀ। ਹਾਦਸੇ 'ਚ ਜਤਿੰਦਰ ਦੀ ਮੌਤ ਹੋ ਗਈ, ਜੋ ਆਪਣੀ ਇਕੱਲੀ ਮਾਂ ਦਾ ਸਹਾਰਾ ਸੀ। ਤੇ ਅੱਜ ਉਸ ਦੀ ਕੋਠੀ 'ਚ ਜਿੱਥੇ ਵਿਆਹ ਦੀਆਂ ਤਿਆਰੀਆਂ ਹੋਣੀਆਂ ਸਨ, ਤਾਲੇ ਲਮਕ ਰਹੇ ਨੇ।
ਬੱਚੇ ਨੂੰ ਸਾਡੇ ਨੂੰ ਛੇ ਸਾਲ ਹੋ ਗਏ ਸੀ ਬਾਹਰ ਗਏ ਨੂੰ ਜਤਿੰਦਰ ਸਿੰਘ ਨੂੰ, ਤੇ ਉੱਥੇ ਕੋਈ ਗੱਡੀ ਚੋਰੀ ਕਰੀ ਹੈ ਲੇਡੀ ਜੀ ਨੇ ਅਠਾਈ ਤਰੀਕ ਦੀ, ਤੇ ਇਹ ਇਹ ਜਾ ਰਹੇ ਸੀ, ਉਹਨਾਂ ਮਗਰ ਗੱਡੀ ਨੇ ਫੇਟ ਮਾਰੀ ਹੈ ਜੀ ਬਾ- ਬਾਹਰੋਂ, ਤੇ ਉਹ ਬੇਟੇ ਦੀ ਉੱਥੇ ਐਕਸੀਡੈਂਟ ਕਾਰਨ ਉਹਦੀ ਵੀ ਮੌਤ ਹੋ ਗਈ ਹੈ। ਤੇ ਹੋ ਗਏ ਉਸ ਗੱਲ ਨੂੰ ਪੰਜ ਛੇ ਦਿਨ ਹੋ ਗਏ। ਤੇ ਚਾ- ਚਾਰ ਚਾਰ ਤਰੀਕ ਵਾਲੇ ਦਿਨ ਦੀ ਗੱਲ ਹੈ, ਨੌ ਹੋ ਗਈ ਜੀ ਅੱਜ।
ਚਾਰ ਤਰੀਕ ਵਾਲੇ ਦਿਨ ਦੀ ਗੱਲ ਹੈ ਜੀ, ਚਾਰ ਤਰੀਕ ਦੇ ਅੱਜ, ਹਾਂ, ਅੱਜ ਨੌ ਹੋ ਗਈ, ਪੰਜ ਦਿਨ ਹੋ ਗਏ, ਹਾਂ ਜੀ।
ਤੇ ਸਾਨੂੰ ਆਇਆ ਵੀ ਉੱਧਰੋਂ ਸਾਡੀ ਇੱਧਰ ਬ- ਬੱਚੇ ਦੀ ਲਾਸ਼ ਭੇਜੀ ਜਾਵੇ ਤੇ ਸਾਡੀ ਪ- ਇੱਧਰੋਂ ਵੀ ਸਰਕਾਰ ਮਦਦ ਕਰੇ, ਹਾਂਜੀ।
ਵੀ ਸਰਕਾਰ ਸਾਡੀ ਮਦਦ ਕਰ ਸਕੇ ਜੀ, ਵੀ ਸਾਨੂੰ ਕੋਈ ਪਰੇਸ਼ਾਨੀ ਨਾ ਖੜੀ ਹੋਵੇ।
ਤੇ ਹਾਂਜੀ ਹਾਂਜੀ
ਤੇ ਬੱਚੇ ਦਾ ਵੈਸੇ ਜੀ ਵਿਆਹ।
ਇੱਕ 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 ਮਿੰਟ, ਤੁਹਾਡੀ ਵਾਈਟ ਵੀ ਕਰਦੇ।
ਹਾਂਜੀ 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 ਛੱਬੀ ਤਰੀਕ ਦੀ ਸੀ।
Marriage ਵੀ ਸੀਗੀ ਹੁਣ?
ਮੇਰਾ ਇਹ ਭਤੀਜਾ ਸੀ ਜੀ।
ਹਾਂਜੀ, ਅ, ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਨੂੰ ਅ, ਗਏ ਨੂੰ?
ਬਾਹਰ ਗਏ।
ਇਹਨੂੰ ਬਾਹਰ ਗਏ ਨੂੰ ਛੇ ਸਾਲ ਤੇ ਸਤਾਰਾਂ ਦਿਨ ਹੋ ਗਏ, ਚਾਰ ਤਰੀਕ ਵਾਲੇ ਦਿਨ ਜੀ।
ਤੇ ਕੀ ਗੱਲ ਬਣੀ ਉੱਥੇ?
ਉੱਥੇ ਗੱਲ ਜੀ ਐਸਾ ਕਰਕੇ ਲੇਡੀਜ਼ ਸੀਗੀ, ਉਹਦੇ ਮਗਰ ਗੱਡੀ ਉਹ ਚੋਰੀ ਦੀ ਸੀ, ਉਹਦੇ ਮਗਰ ਪੁਲਿਸ ਲੱਗੀ ਸੀ। ਉਹਦੇ ਕਾਰਨ ਉਹ ਲੇਡੀਜ਼ ਨੇ ਉਹਦੇ ਵਿੱਚ ਗੱਡੀ ਠੋਕੀ ਤੇ ਗੱਡੀ ਠੋਕਣ ਦੇ ਕਾਰਨ ਸਾਡੇ ਬੇਟੇ ਦੀ ਮੌਤ ਹੋ ਗਈ।
ਤੇ ਹੁਣ
ਤੇ ਉਸ ਬੇਟੇ ਨੇ ਆਹ ਅਠਾਰਾਂ ਤਰੀਕ ਨੂੰ ਐਸ ਨੂੰ ਆਉਣਾ ਸੀ ਤੇ ਉਸ ਦੀ ਸ਼ਾਦੀ ਦਾ ਵਿਚਾਰ ਸੀਗਾ ਵੀ ਸ਼ਾਦੀ ਕਰਾਂਗੇ। ਛੱਬੀ ਤਰੀਕ ਦੀ ਸ਼ਾਦੀ ਸੀ ਜੀ ਉਹਦੀ।
ਪੂਰੀ ਤਿਆਰੀਆਂ ਉਹੀ ਰਹਿ ਗਈਆਂ।
ਹਾਂਜੀ, ਵੀ ਇਸ
ਤੇ ਕੀ ਮੰਗ ਕੀ ਹੈ ਹੁਣ ਸਰਕਾਰ ਤੋਂ?
ਮੰਗ ਸਾਡੀ ਇਹ ਵੀ ਸਰਕਾਰ ਸਾਡੀ ਸਹਾਇਤਾ ਕਰੇ ਸਾਡੇ ਬੇਟੇ ਦੀ, ਵੀ ਲਾਸ਼ ਇੱਧਰ ਆ ਜੇ।
ਹੁਣ ਨੌਜਵਾਨ ਜਤਿੰਦਰ ਦੇ ਪਰਿਵਾਰ ਵਾਲੇ ਬਸ ਇਹੀ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਲਾਸ਼ ਵਾਪਸ ਘਰ ਆ ਜਾਵੇ ਤਾਂ ਜੋ ਅਖੀਰੀ ਵਾਰ ਉਸ ਨੂੰ ਦੇਖ ਸਕਣ। ਉਹ ਮਾਂ ਜਿਸ ਦਾ ਇੱਕੋ ਇੱਕ ਸਹਾਰਾ ਉਸ ਦਾ ਪੁੱਤ ਸੀ, ਉਸ ਨੂੰ ਵਿਆਹ ਦਾ ਚਾਅ ਸੀ ਤੇ ਹੁਣ ਪੂਰੇ ਪਰਿਵਾਰ ਨੂੰ ਉਮਰਾਂ ਭਰ ਦਾ ਰੋਣਾ ਮਿਲ ਗਿਆ। Jaito ਤੋਂ ਵਿਪਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।